ਧਮਕ ਬੇਸ ਨਾਲ ਫੇਮਸ ਸੋਸ਼ਲ ਮੀਡੀਆ ਸਟਾਰ mukh mantri ਦੀ ਕੁੱਟਮਾਰ ਤੋਂ ਬਾਅਦ ਵੱਖ-ਵੱਖ ਸਿੱਖ ਜਥੇਬੰਦੀਆਂ ਦਾ ਉਸ ਨੂੰ ਸਹਿਯੋਗ ਮਿਲ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਉਸ ਦਾ ਹਾਲ ਜਾਣਨ ਦੇ ਲਈ ਪਹੁੰਚੇ ਨੇ ਤੇ ਨਾਲ ਹੀ ਉਹਨਾਂ ਨੇ ਪੁਲਿਸ ਥਾਣੇ ਦੇ ਵਿੱਚ ਪਹੁੰਚ ਕੇ ਪੁਲਿਸ ਅਧਿਕਾਰੀਆਂ ਨੂੰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਤਰਸੇਮ ਸਿੰਘ ਨੇ ਕੀ ਕਿਹਾ ਹੈ, ਆਓ ਸੁਣਦੇ ਹਾਂ।
ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦੀਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ, ਜਿਹਨੂੰ ਕਿ ਮੁੱਖ ਮੰਤਰੀ ਨਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ, ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ। ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਬੰਦਾ ਹੁੰਦਾ, ਇਹਨੇ ਮੰਨਦਾ ਕਿ ਕੁਛ ਇੱਟਾਂ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ, ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ, ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ।
ਨੈਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮ ਉਹਦੇ ਨਾਲ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ, ਧੂ ਰਹੇ ਆ, ਮਾਰ ਰਹੇ ਆ ਤੇ ਉਹ ਤਰਲੇ ਲੈ ਰਿਹਾ ਤੇ ਉਹਦੀ ਕੋਈ ਨਹੀਂ ਸੁਣੀ ਜਾ ਰਹੀ। ਤੇ ਬਹੁਤ ਮਾੜੀ ਗੱਲ ਆ ਇਹ ਜਿਹੜੇ ਕਿ ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਇਹਦੇ ਨਾਲ ਕਿ ਕੇਸਾਂ ਦੀ ਬੇਅਦਬੀ, ਕੇਸਾਂ ਤੋਂ ਧੂ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਵਹਾਰ ਕਰਨਾ ਕਿ ਇੱਕ ਉਹ ਬੰਦਾ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਵੀ ਥੋੜ੍ਹਾ ਜਿਹਾ ਠੀਕ ਨਹੀਂ ਗਾ, ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਣ ਦੀ ਲੋੜ ਸੀ, ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ। ਉਹਦੀ ਅਸੀਂ ਪੂਰੇ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾਂ ਨੇ ਇਹੋ ਜਿਹੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਤੇ ਪੁਲਿਸ ਦੀ ਛਵੀ ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰੇਕ ਜਗ੍ਹਾ ਧੱਕਾ ਕਰਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ SSP ਸਾਹਿਬ ਨੂੰ ਹੋਰ DGP ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਜੀ, ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹਾ ਵਿਵਹਾਰ ਵੀਡੀਓ 'ਚ ਦੇਖਣ ਨੂੰ ਮਿਲ ਰਿਹਾ ਕਿ ਉਹਨਾਂ ਕੇਸਾਂ ਤੋਂ ਫੜ ਕੇ ਧੂਣਾ, ਮਾਰਨਾ, ਕੁੱਟਣਾ, ਉਹ ਇੱਕ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਵੀ ਬੰਦਾ ਮਾਨਸਿਕ ਰੋਗੀ ਲੱਗਦਾ ਤੇ ਉਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ ਕਰਨਾ ਮੇਰਾ ਖਿਆਲ ਬਹੁਤ ਗਲਤ ਸੀਗਾ। ਉਹਨੂੰ ਠੀਕ ਹੈ ਕਿ ਉਹਨੂੰ ਸਮਝਾਇਆ ਬੁਝਾਇਆ ਜਾ ਸਕਦਾ ਸੀ, ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ। ਤੇ ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹੀ ਹਰਕਤ ਕੀਤੀ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ ਹੈ। ਨਹੀਂ, ਸਸਪੈਂਡ ਤੇ ਚਲੋ ਜੀ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ, ਪਰ ਅਸੀਂ ਸੋਚਦੇ ਹਾਂ ਕਿ ਉਹ ਜੋ 295 ਦੇ ਤਹਿਤ ਉਹਨਾਂ ਤੇ ਕੋਈ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ ਤੇ ਤੇ ਜਿਹੜੀ ਕਿ ਤਾਂ ਹੀ ਇਹਨਾਂ ਲੋਕਾਂ ਆਮ ਪੂਰੀ ਦੁਨੀਆ 'ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ। ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਇਹ ਦੇਖੋ ਜੀ, ਇਹਦੇ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਗਾ। ਇਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਉਹਨੂੰ ਪ੍ਰਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ, ਵੈਸੇ ਗਲਤ ਆ, ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ। ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ, ਉਹਨਾਂ ਵੱਲੋਂ ਰਿਪੋਰਟ ਲਿਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ। ਹੁਣ ਉਮੀਦ ਹੈ ਕਿ ਉਹ ਕਾਰਵਾਈ ਸਹੀ ਅੰਜਾਮ ਤੱਕ ਪਹੁੰਚਾਉਣਗੇ।
ਅੱਧੇ ਘੰਟੇ ਦੇ ਵਿੱਚ ਵਿੱਚ ਤਿੰਨ ਕੰਪਲੇਂਟਾਂ ਆਈਆਂ ਵੀ ਜਲਦੀ ਆ ਜਾਓ, ਇੱਕ ਮੰਤਰੀ ਨਾਂ ਦਾ ਵਿਅਕਤੀ ਆ, ਉਹਦੇ ਹੱਥ ਵਿੱਚ ਇੱਕ ਕਿਰਪਾਨ ਆ ਤੇ ਇੱਕ ਆਰੀ ਆ ਤੇ ਇਹ ਲੋਕਾਂ ਦੀ ਆ ਕੇ ਜੀ ਗਲੀਆਂ ਦੇ ਵਿੱਚ ਭੰਨ ਤੋੜ ਕਰ ਰਿਹਾ ਜੀ, ਲੋਕਾਂ ਨੂੰ ਮਾਰ ਕੁਟਾਈ ਕਰ ਰਿਹਾ। ਅਸੀਂ ਮੌਕਾ ਪਰ ਗਏ ਆ ਜੀ, ਜਾ ਕੇ ਇਸ ਨੂੰ ਪੁੱਛ ਪੜਤਾਲ ਕੀਤੀ ਆ, ਪਰ ਇਹਨੇ ਸਾਡੇ ਨਾਲ ਪੁੱਛ ਪੜਤਾਲ ਨਹੀਂ ਕੀਤੀ। ਇਹਨੇ ਪੈਂਦਿਆਂ ਸਾਡੇ ਤੇ ਵੀ ਅਟੈਕ ਕੀਤਾ, ਮੇਰੀ ਪੱਗ ਨੂੰ ਹੱਥ ਪਾਇਆ, ਮੇਰੀ ਪੱਗ ਅੱਧੀ ਕੁ ਨੇ ਲਾਹਤੀ। ਮੈਂ ਚੁੱਕ ਕੇ ਆਪਦੀ ਪੱਗ ਜਿਹੜੀ ਆ ਉਹ ਗੱਡੀ ਦੇ ਵਿੱਚ ਰੱਖ ਲਈ ਆ। ਇਹਨੂੰ ਮੁੜ ਕੇ ਬਾਅਦ ਦੇ ਵਿੱਚ ਮੈਂ ਫੜਿਆ ਵਾ, ਫੜ ਕੇ ਅਸੀਂ ਲਿਆ ਕੇ ਐਮਐਸਸੀ ਗੁਰਨਾਮ ਸਿੰਘ ਦੇ ਹਵਾਲੇ ਪੀਐਸ ਗੋਇੰਦਵਾਲ ਸਾਹਿਬ ਕੀਤਾ ਜੀ।
ਜਿਹੜੀ ਇੱਕ ਵੀਡੀਓ ਜੀ ਵਾਇਰਲ ਹੁੰਦੀ ਕੁੱਟਣ ਦੀ, ਫਿਰ ਕਿਸ ਤਰੀਕੇ ਨਾਲ ਕਾਬੂ ਕੀਤਾ ਗਿਆ?
ਇਹਨੂੰ ਕੁੱਟਿਆ ਨਹੀਂ ਜੀ, ਇਹਨੂੰ ਜਦੋਂ ਇਹ ਭੱਜਣ ਲੱਗਾ ਨਹੀਂ ਸਾਡੇ ਗਾੜੀ ਮੇਰੀ ਪੱਗ ਲਾਹ ਕੇ ਤੇ ਇਹ ਅੜ ਕੇ ਆਪ ਹੀ ਡਿੱਗ ਪਿਆ ਵਾ। ਇਹਨੂੰ ਜਦੋਂ ਇਹ ਥਾਂ ਚੁੱਕ ਕੇ, ਇਹਦੇ ਵਾਲ ਵੂਲ ਤੇ ਪਹਿਲਾਂ ਹੀ ਖਿਲਰੇ ਸੀਗੇ ਜੀ।
ਜੀ।
ਤੇ ਇਹਨੂੰ ਚੁੱਕ ਕੇ ਫਿਰ ਮੁਸਤੈਦੀ ਦੇ ਨਾਲ ਇਹਨੂੰ ਪਿਆਰ ਨਾਲ ਬਹਾ ਕੇ ਤੇ ਅਸੀਂ ਫਿਰ ਥਾਣੇ ਲੈ ਕੇ ਆਏ ਆ ਜੀ।
ਤੇ ਇਹ ਕਿਹੜੇ ਕਿਹੜੇ ਵੈਪਨ ਜਿਹੜੇ ਸ਼ਾਰਪ ਇਹਦੇ ਕੋਲ ਬਰਾਮਦ ਹੋਏ ਆ?
ਇਹਦੇ ਕੋਲ ਵੈਪਨ ਇੱਕ ਹਥੌੜੀ ਸੀ, ਇੱਕ ਇਹਦੇ ਕੋਲ ਆਰੀ ਸੀ, ਇੱਕ ਇਹਦੇ ਕੋਲ ਦਾਤਰ ਸੀ। ਤਿੰਨੇ ਵੈਪਨ ਇਹਦੇ ਹੱਥਾਂ ਦੇ ਵਿੱਚ ਸੀਗੇ ਜੀ।
112 ਤੇ ਕਿੰਨੀਆਂ ਕੰਪਲੇਂਟਾਂ ਉਸ ਪਿੰਡ 'ਚੋਂ ਤੁਹਾਨੂੰ ਮਿਲੀਆਂ ਫਿਰ?
ਉਹ ਪਿੰਡ ਤੋਂ ਸਾਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਜੀ ਤਿੰਨ ਕੰਪਲੇਂਟਾਂ ਮਿਲੀਆਂ ਤੇ ਸਾਨੂੰ ਹੋਰ ਫੋਨ ਵੀ ਕਾਫੀ ਆਏ ਵੀ ਜਲਦੀ ਆਓ ਭਾਜੀ, ਤੁਸੀਂ ਆਉਂਦੇ ਨਹੀਂ, ਜਦੋਂ ਕੋਈ ਇੱਥੇ ਆ ਕੇ ਕੋਈ ਬੰਦੇ ਨੂੰ ਮਾਰ ਦਿੱਤਾ ਫੇਰ ਆਓਗੇ। ਅਸੀਂ ਤੇ ਕਾਹਲੀ ਕਾਹਲੀ ਦੇ ਵਿੱਚ ਆਪਦੀ ਗੱਡੀ ਵੀ ਜਿਹੜੀ ਸੀ ਉਹ ਰਾਹ ਦੇ ਵਿੱਚ ਕੋਈ ਮਿਸਟੇਕ ਹੋ ਚੱਲੀ ਸੀ ਸਾਡੇ ਕੋਲ।
ਦੋ ਹੀ ਮੁਲਾਜ਼ਮ ਸੀ ਤੁਸੀਂ?
ਅਸੀਂ ਦੋ ਹੀ ਮੁਲਾਜ਼ਮ ਸੀ।
ਤੇ ਉਹ ਕਾਰਵਾਈ ਕੀਤੀ ਕੋਈ ਇਹਨਾਂ ਨੇ?
ਕਾਰਵਾਈ ਇਹ ਸਾਰੇ 100 ਦੀ 751 ਕੀਤੀ ਹੈ ਜੀ ਇਹਨਾਂ ਨੇ।
ਜੀ, ਠੀਕ।